ਹਰਿਆਣਾ 'ਚ MSG ਤੇ ਬੈਨ ਲੱਗਣਾ ਚਾਹੀਦਾ, ਇਹ ਮੰਗ ਹਰਿਆਣਾ HSGMC ਦੇ ਪ੍ਰਧਾਨ ਨੇ ਕਪਤਾਨ ਸਿੰਘ ਸੋਲੰਕੀ, ਜੋ ਗਵਰਨਰ ਨੇ ਹਰਿਆਣਾ ਦੇ, ਉਹਨਾਂ ਨਾਲ ਕੀਤੀ ਹੈਗੀ। ਸਾਡੇ ਨਾਲ ਨੇ Jhinda. Jhinda ਸਾਹਿਬ, ਕੀ ਡਿਮਾਂਡ ਰੱਖੀ ਹੈ ਤੁਸੀਂ?
ਅੱਜ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਹਰਿਆਣਾ ਦੇ ਗਵਰਨਰ ਨੂੰ ਮੰਗ ਪੱਤਰ ਭੇਜ ਦਿੱਤਾ ਗਿਆ ਹੈ ਕਿ ਜੋ ਇਹ ਫਿਲਮ ਬਾਬਾ ਰਾਮ ਰਹੀਮ ਨੇ ਮੈਸੇਂਜਰ ਆਫ ਗੋਡ ਬਣਾਈ ਹੈ, ਉਹਦੇ ਉੱਤੇ ਪੂਰਨ ਬੈਨ ਲੱਗਣਾ ਚਾਹੀਦਾ ਹੈ ਕਿ ਉਸ ਫਿਲਮ ਦੇ ਲਾਗੂ ਹੋਣ ਦੇ ਨਾਲ, ਚਾਲੂ ਹੋਣ ਦੇ ਨਾਲ ਹਰਿਆਣਾ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਪੈਦਾ ਹੋ ਸਕਦੀ ਹੈ। ਤੇ ਪੰਜਾਬ ਦੀ ਸਰਕਾਰ ਨੇ ਜਿਵੇਂ ਬੈਨ ਲਾ ਕੇ ਉੱਥੇ ਸ਼ਾਂਤੀ ਭੰਗ ਨਾ ਹੋਵੇ ਫੈਸਲਾ ਲਿਆ ਹੈ, ਹਰਿਆਣਾ ਸਰਕਾਰ ਨੂੰ ਫੈਸਲਾ ਲੈਣਾ ਚਾਹੀਦਾ ਹੈ। ਤੇ ਬਾਦਲ ਸਾਹਿਬ
ਉਹ ਦਲੀਲ ਦੇ ਰਹੇ ਨੇ ਕਿ ਹਰ ਇੱਕ ਨੂੰ ਆਪਣਾ ਗੱਲ ਰੱਖਣ ਦੀ, ਕਹਿਣ ਦਾ ਹੱਕ ਆ ਡੈਮੋਕ੍ਰੇਸੀ ਦੇ ਅੰਦਰ, ਤਾਂ ਸਾਡੀ ਫਿਲਮ ਆ ਰਹੀ, ਉਹਦੇ ਤੇ ਵਿਰੋਧ ਕਿਉਂ ਹੋ ਰਿਹਾ ਹੈਗਾ?
ਇਹ ਸਾਨੂੰ ਉਹਨਾਂ ਦੀ ਫਿਲਮ ਤੇ ਵਿਰੋਧ ਨਹੀਂ ਹੋ ਰਿਹਾ, ਸਾਨੂੰ ਜਿਸ ਉਹ ਇਨਸਾਨ ਨੇ ਫਿਲਮ ਬਣਾਈ ਹੈ ਉਹਦੇ ਤੇ ਵਿਰੋਧ ਹੈ ਕਿ ਇੱਕ ਆਪਣੇ ਆਪ ਨੂੰ ਜਿਹਦੇ ਤੇ ਕੇਸ ਚੱਲਦੇ ਹੋਣ ਹੱਤਿਆ ਦੇ, ਬਲਾਤਕਾਰ ਦੇ, ਆਪਣੇ ਚੇਲਿਆਂ ਨੂੰ ਨਪੁੰਸਕ ਬਣਾਉਣ ਦੇ, ਤੇ ਉਹ ਆਪਣੇ ਆਪ ਨੂੰ ਪਰਮਾਤਮਾ ਦਾ ਦੂਤ ਕਹੇ ਕੇ ਪੇਸ਼ ਕਰੇ ਤੇ ਬਨਾਵਟੀ ਐਕਟਿੰਗ ਕਰੇ ਤੇ ਆਪਣੇ ਆਪ ਨੂੰ ਰਾਮ ਰਹੀਮ ਵਰਗਾ ਨਾਂ ਦੇ ਕੇ ਅਵਤਾਰੀ ਪੁਰਸ਼ਾਂ ਦੀ ਵੀ ਜਿਹਦੇ 'ਚ ਬਦਨਾਮੀ ਹੁੰਦੀ ਹੋਵੇ, ਜਿਹਦੇ ਵਿੱਚ ਉਹਨਾਂ ਦੀ ਬੇਇੱਜ਼ਤੀ ਹੁੰਦੀ ਹੋਵੇ, ਸੰਤ ਸਮਾਜ ਦੀ ਬੇਇੱਜ਼ਤੀ ਹੁੰਦੀ ਹੋਵੇ, ਤੇ ਉਸ ਇਨਸਾਨ ਦੀ ਫਿਲਮ ਨੂੰ ਆਪਾਂ ਬਰਦਾਸ਼ਤ ਕਦੀ ਨਹੀਂ ਕਰਦੇ।
ਜੇ ਰਿਲੀਜ਼ ਹੁੰਦੀ ਹੈ ਤਾਂ ਤੁਸੀਂ ਕੀ ਕਰੋਗੇ ਹਰਿਆਣਾ 'ਚ?
ਇਸ ਤਰ੍ਹਾਂ ਜੀ ਅਸੀਂ ਸਾਰੇ ਥੀਏਟਰਾਂ ਵਾਲਿਆਂ ਨੂੰ ਲੈਟਰ ਲਿਖਿਆ ਕਿ ਇਸ ਫਿਲਮ ਨੂੰ ਰਿਲੀਜ਼ ਨਾ ਕੀਤਾ ਜਾਏ। ਜੇ ਕੋਈ ਆਰਥਿਕ ਨੁਕਸਾਨ ਹੋ ਗਿਆ, ਕੋਈ ਸ਼ਰਾਰਤੀ ਲੋਕ ਜਿਹੜੇ ਨੇ, ਜਿਹੜੀ ਇਸ ਤਾਕ 'ਚ ਬੈਠੇ ਨੇ ਕਿ ਜੇ ਫਿਲਮ ਲਾਗੂ ਹੋਵੇ ਤਾਂ ਅਸੀਂ ਸ਼ਰਾਰਤ ਕਰਾਂਗੇ, ਇਸ ਕਰਕੇ ਪਹਿਲਾਂ ਸਰਕਾਰ ਨੂੰ ਵੀ ਇਹ ਗੱਲ ਨੂੰ ਚੇਤਾਇਆ ਜਾ ਰਿਹਾ ਤੇ ਥੀਏਟਰਾਂ ਨੂੰ।
ਤੁਸੀਂ ਕੀ ਵਿਰੋਧ ਕਰੋਗੇ ਸਿਨੇਮਿਆਂ ਤੇ ਜਾ ਕੇ ਅਗਰ ਰਿਲੀਜ਼ ਹੁੰਦੀ ਹੈ?
ਇਸ ਤਰ੍ਹਾਂ ਜੀ ਅਸੀਂ ਵਿਰੋਧ ਹੁਣੇ ਹੀ ਕਰ ਰਹੇ ਹਾਂ ਤੇ ਡੀਸੀਆਂ ਨੂੰ ਮੈਮੋਰੰਡਮ ਦੇ ਰਹੇ ਹਾਂ ਤੇ ਸਾਰੇ ਜਿਹੜੇ ਥੀਏਟਰ ਮਾਲਕਾਂ ਨੂੰ ਉਹਨਾਂ ਨੂੰ ਵੀ ਕਹਿ ਰਹੇ ਹਾਂ। ਮੈਨੂੰ ਨਹੀਂ, ਸਾਡਾ ਤੇ ਅੱਜ ਤੱਕ ਕਦੀ ਹਿੰਸਕ ਨਹੀਂ ਹੋਇਆ।
ਤੁਹਾਡਾ ਵਿਰੋਧ ਹਿੰਸਕ ਵੀ ਹੋ ਸਕਦਾ।
ਹਾਂ, 14 ਸਾਲ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਲੜਾਈ ਲੜੀ ਹੈ ਤੇ ਕਦੀ ਵੀ ਹਿੰਸਕ ਰੂਪ ਧਾਰਨ ਨਹੀਂ ਕੀਤਾ, ਨਾ ਹੁਣ ਕਰਾਂਗੇ। ਪਰ ਮੈਨੂੰ ਉਮੀਦ ਹੈ ਕਿ ਸਾਡੇ ਸੰਘਰਸ਼ ਦੇ ਇਹ ਚੱਲਦਿਆਂ ਫਿਲਮ ਇਹ ਰਿਲੀਜ਼ ਨਹੀਂ ਹੋਵੇਗੀ।
Jhinda ਸਾਹਿਬ, ਜਦੋਂ ਖਾਲਿਸਤਾਨੀਆਂ ਦੇ ਉੱਤੇ ਫਿਲਮਾਂ ਬਣ ਸਕਦੀਆਂ ਨੇ, ਸਾਡਾ ਹੱਕ ਫਿਲਮ ਬਣੀ, ਉਹ ਸੁਪਰੀਮ ਕੋਰਟ 'ਚੋਂ ਰਿਲੀਜ਼ ਹੋਈ, ਤਾਂ ਬਾਬੇ ਦੀ ਫਿਲਮ 'ਚ ਕੀ ਸਮੱਸਿਆ ਹੈਗੀ?
ਇਹ ਉਹ ਫਿਲਮਾਂ ਜਿਹਨਾਂ ਬਣਾਈਆਂ ਹੋਣਗੀਆਂ, ਉਹਨਾਂ ਬੰਦਿਆਂ ਦਾ ਕਿਰਦਾਰ ਐਕਟਰਾਂ ਵਾਲਾ ਹੋਵੇਗਾ, ਉਹ Actor ਹੋਣਗੇ, ਪਰ ਇੱਕ ਸੰਤ ਕਦੀ Actor ਨਹੀਂ ਹੋ ਸਕਦਾ। ਇਹ ਗੱਲ ਮੈਂ ਬਾਬੇ ਨੂੰ ਵੀ ਕਹੀ ਹੈ। ਇਹ Actor ਤਾਂ ਸੰਤ ਬਣ ਸਕਦੇ ਨੇ, ਪਰ ਸੰਤ ਬਣਨ ਤੋਂ ਬਾਅਦ ਉਹ Actor ਨਹੀਂ ਬਣ ਸਕਦਾ।
ਸੋ ਇਹ ਸਨ ਜਗਦੀਸ਼ Jhinda, ਜੋ ਕਹਿ ਰਹੇ ਨੇ ਕਿ Actor ਸੰਤ ਬਣ ਸਕਦੇ ਨੇ ਪਰ ਕੋਈ ਸੰਤ Actor ਨਹੀਂ ਹੋ ਸਕਦਾ, ਇਸ ਕਰਕੇ ਇਹ ਫਿਲਮ ਆ ਜਿਹੜੀ ਰਿਲੀਜ਼ ਨਹੀਂ ਹੋਣੀ ਚਾਹੀਦੀ।